ਖੇਤੀ ਕਾਨੂੰਨ ਖਿਲਾਫ ਤਿਆਰ ਕੀਤਾ ਗਿਆ ਜੰਗ ਦਾ ਮੈਦਾਨ ਬਣ ਗਿਆ ਹੈ ਖੇਡ ਦਾ ਮੈਦਾਨ। ਤਸਵੀਰਾਂ ਦਿੱਲੀ ਦੇ ਸਿੰਘੂ ਬਾਰਡਰ ਦੀਆਂ ਨੇ। ਕਿਸਾਨ ਅੰਦੋਲਨ ਦਾ ਇੱਕ ਇਹ ਵੀ ਰੰਗ ਦੇਖਣ ਨੂੰ ਮਿਲਿਆ। ਨੈਟ ਲਗਾ ਕੇ ਵੌਲੀਬਾਲ ਦੀ ਗੇਮ ਖੇਡੀ ਜਾ ਰਹੀ ਹੈ, ਕਿਉਂਕਿ ਅੰਦੋਲਨ ਕਦੋਂ ਤੱਕ ਚੱਲੇਗਾ ਇਸ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੈ। ਜੇਕਰ ਇਸ ਦਾ ਪਤਾ ਹੈ ਤਾਂ ਉਹ ਹੈ ਕੇਂਦਰ ਸਰਕਾਰ ਨੂੰ, ਜੋ ਹਾਲੇ ਤੱਕ ਕਿਸਾਨਾਂ ਦੀ ਗੱਲ ਨਹੀਂ ਸੁਣ ਰਹੀ। ਇਸੇ ਲਈ ਕਿਸਾਨ ਤਾਂ ਪੱਕੇ ਮੋਰਚੇ ਲਗਾ ਕੇ ਦਿੱਲੀ ਬੈਠੇ ਹੋਏ ਨੇ। ਸ਼ਾਮ ਦੇ ਵੇਲੇ ਨੌਜਵਾਨ ਜਿਵੇਂ ਪਿੰਡਾਂ 'ਚ ਖੇਡ ਦਾ ਅਭਿਆਸ ਕਰਦੇ ਸਨ, ਉਵੇਂ ਹੀ ਹੁਣ ਇੱਥੇ ਸਿੰਘੂ ਬਾਰਡਰ ਤੇ ਵੀ ਮਾਹੌਲ ਕਾਇਮ ਕਰ ਦਿੱਤਾ ਹੈ।
ਉੱਥੇ ਹੀ ਇਹਨਾਂ ਕਿਸਾਨਾਂ ਨੇ, ਜਿਹੜੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ, ਵੱਖ-ਵੱਖ ਸਟੇਟਾਂ ਤੋਂ ਜਿਹੜੇ ਕਿਸਾਨ ਆਏ ਨੇ, ਇਹਨਾਂ ਨੇ ਟਰਾਲੀਆਂ ਨੂੰ ਜਿੱਥੇ ਆਪਣਾ ਘਰ ਬਣਾਇਆ ਹੋਇਆ ਹੈ ਤੇ ਉੱਥੇ ਹੀ ਉਹਨਾਂ ਨੇ ਸੜਕਾਂ ਨੂੰ ਆਪਣਾ ਜਿਹੜਾ ਹੈ ਉਹ ਪਿੰਡ ਦੇ ਵਿੱਚ ਕਨਵਰਟ ਕਰ ਦਿੱਤਾ ਹੈ ਤੇ ਵੱਖ-ਵੱਖ ਤਰੀਕੇ ਨਾਲ ਜਿਹੜਾ ਹੈ ਆਪਣਾ ਟਾਈਮ ਜਿਹੜਾ ਨੇ ਉਹ ਇੱਥੇ ਕੱਢਦੇ ਨੇ। ਇਸ ਵਕਤ ਅਸੀਂ ਸਿੰਘੂ ਬਾਰਡਰ ਤੇ ਖੜੇ ਨੇ ਤੇ ਸਿੰਘੂ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੇ ਨੌਜਵਾਨ ਨੇ, ਨੌਜਵਾਨ ਕਿਸਾਨ ਜਿਹੜਾ ਨੇ ਪੰਜਾਬ ਤੋਂ, ਹਰਿਆਣੇ ਤੋਂ ਆਏ ਨੇ, ਉਹਨਾਂ ਨੇ ਜਿਹੜਾ ਹੈ ਇੱਥੇ ਵੌਲੀਬਾਲ ਜਿਹੜਾ ਹੈ, ਵੌਲੀਬਾਲ ਦਾ ਨੈਟ ਲਗਾ ਕੇ, ਕਿਉਂਕਿ ਛੱਬੀ ਦਿਨ ਹੋ ਗਏ, ਇਹਨਾਂ ਨੇ ਵਰਚੁਅਲੀ ਇੱਕ ਪਿੰਡ ਦੇ ਵਿੱਚ ਇਸ ਨੂੰ ਕਨਵਰਟ ਕਰ ਦਿੱਤਾ ਹੈ। ਜਿਹੜੇ ਬਾਰਡਰਸ ਨੇ, ਦਿੱਲੀ ਦੇ ਬਾਰਡਰ, ਚਾਹੇ ਸਿੰਘੂ ਬਾਰਡਰ, ਚਾਹੇ ਟਿੱਕਰੀ ਬਾਰਡਰ, ਚਾਹੇ ਗਾਜ਼ੀਪੁਰ ਬਾਰਡਰ ਹੈ, ਤੇ ਕਿਸਾਨ ਜਿਹੜਾ ਨੇ ਉਹ ਇੱਥੇ ਆਪਣਾ ਐਂਟਰਟੇਨਮੈਂਟ ਕਰਦੇ ਨੇ ਵੱਖ-ਵੱਖ ਤਰੀਕੇ ਨਾਲ। ਤੇ ਇਹ ਵੌਲੀਬਾਲ ਜਿਹੜਾ ਹੈਗਾ, ਜਿਹੜਾ ਕਿਸਾਨ ਇੱਥੇ ਨੇ, ਉਹ ਨੌਜਵਾਨ ਜਿਹੜੇ ਨੇ ਪੰਜਾਬ, ਹਰਿਆਣੇ ਦੇ ਪਿੰਡਾਂ ਤੋਂ ਜਿਹੜੇ ਆਏ ਨੇ, ਉਹ ਨੌਜਵਾਨ ਕਿਸਾਨ ਜਿਹੜੇ ਨੇ ਆਏ ਨੇ, ਉਹ ਜਿਹੜਾ ਨੇ ਉਹ ਇੱਥੇ ਵੌਲੀਬਾਲ ਜਿਹੜਾ ਖੇਲ ਰਹੇ ਨੇ। ਤੁਸੀਂ ਦੇਖ ਦੇਖ ਸਕਦੇ ਹੋ ਕਿ ਵੌਲੀਬਾਲ ਜਿਹੜਾ ਐਂਟਰਟੇਨਮੈਂਟ ਜਿਹੜਾ ਨੇ ਇਹ ਕਰ ਰਹੇ ਨੇ ਕਿਸਾਨ। ਤੇ ਅਸੀਂ ਗੱਲ ਵੀ ਕਰਾਂਗੇ ਕੁਝ ਕਿਸਾਨਾਂ ਨਾਲ ਜਿਹੜਾ ਉਹ ਆਏ ਨੇ ਨੌਜਵਾਨ ਇੱਥੇ, ਕਿ ਇਹ ਕਿੱਦਾਂ ਆਪਣਾ ਟਾਈਮ ਇੱਥੇ ਗੁਜ਼ਾਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ, ਕਿੱਥੋਂ ਆਏ ਤੁਸੀਂ?
मैं नरेश सांगवान, अम्बाला डिस्ट्रिक्ट है मेरा, और हम पिछली पच्चीस तारीख को यहाँ पे आए थे। आज हमारे संघर्ष को सत्ताईसवां दिन है, लेकिन बड़े शर्म की बात है कि इन सत्ताईस दिनों के अंदर प्रधानमंत्री का कोई बयान नहीं आया।
ਇਹ ਵੌਲੀਬਾਲ ਤੁਸੀਂ ਖੇਲ ਰਹੇ ਹੋ, ਇਹ ਕਿੱਦਾਂ ਤੁਹਾਡੇ ਦਿਮਾਗ 'ਚ ਸਾਰਾ, ਕਿਉਂਕਿ ਇੱਕ ਵਰਚੁਅਲ ਪਿੰਡ ਦੇ ਵਿੱਚ ਕਨਵਰਟ ਕਰ ਦਿੱਤਾ ਤੁਸੀਂ?
नहीं, देखो, अब यहाँ पे ऐसा हमको ऐसा लग रहा है कि हमारा घर है यहाँ पे और हम यहीं पे रहते हैं, इसलिए हमने ये वॉलीबॉल नहीं, ये सामने उस, उसमें ट्रॉली में चिड़ी छक्का भी पड़ा है, है पहले बैरिकेड लगाए थे, जिस जिसने भी हमारा रास्ता रोका, जिन चीजों के साथ हमारा रास्ता रोका, उन्हीं को ढाल बना के हमने अपना खेल स्टार्ट किया था। पहले बैरिकेड लगा के अब ये नेट लगा दिया है। और अब हाँ, अब सरकार चाहे आज जाग जाए, चाहे छह महीने बाद जाग जाए, संघर्ष को जीत के ही वापस लौटेंगे।
ਕਿਸਾਨ ਵੀ ਖੁਸ਼ ਨੇ ਕਿ ਜੇਕਰ ਅਜਿਹਾ ਮਾਹੌਲ ਨਾ ਬਣਦਾ ਤਾਂ ਅੱਜ ਪੰਜਾਬ ਹਰਿਆਣਾ ਇੱਕ ਨਾ ਹੁੰਦਾ।
ਪਰ ਇੱਕ ਗੱਲ ਮੈਂ ਇੱਥੇ ਦੇਖੀ ਆ, ਜਿੱਦਾਂ ਪੰਜਾਬ ਹਰਿਆਣੇ ਵਾਲਾ ਦਾ ਭਾਈਚਾਰਾ ਕਾਇਮ ਕਰਤਾ ਆ, ਹੋਰ ਕਾਨੂੰਨ ਜਿੱਦਾਂ ਮਰਜ਼ੀ ਕਰੇ, ਪਰ ਜਿਹੜਾ ਭਾਈਚਾਰਾ ਸਾਡਾ ਹਰਿਆਣੇ ਦੇ ਨਾਲ ਕਾਇਮ ਕੀਤਾ ਆ, ਉਹ ਮੋਦੀ ਸਰਕਾਰ ਨੂੰ ਇਦੋਂ ਵੱਡਾ ਝਟਕਾ ਹੋਰ ਕੀ ਲੱਗ ਸਕਦਾ ਆ? ਉਹ ਤਾਂ ਐਸ ਵਾਈ ਐਲ ਨਹਿਰ ਕਢਾਉਣਾ ਚਾਹੁੰਦੀ ਸੀ, ਉਹ ਉਧਰ ਭੜਕਾਉਣਾ ਚਾਹੁੰਦੀ ਆ। ਉਹ ਕਿਸਾਨਾਂ ਨੇ ਕਹਿਤਾ ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਤਾਂ ਭਾਈਚਾਰਾ ਰਹਿਣਾ ਚਾਹੁੰਦੇ ਆ। ਤੇ ਹੋਰ ਦੱਸੋ, ਇਦੋਂ ਵੱਡੀ ਸਾਨੂੰ ਖੁਸ਼ੀ ਦੀ ਗੱਲ ਕੀ ਮਿਲ ਸਕਦੀ ਇੱਥੋਂ? ਅਸੀਂ ਖੁਸ਼ ਹਾਂ ਸਾਰੇ ਕਿਸਾਨ। ਦੇਖੋ, ਹਰਿਆਣੇ ਵਾਲੇ ਤੇ ਪੰਜਾਬ ਵਾਲੇ, ਕੋਈ ਲੱਗਦਾ ਕੋਈ ਕਿਸਾਨ ਕਿੱਥੇ ਦਾ, ਕੋਈ ਕਿੱਥੇ ਦਾ, ਸਾਰੇ ਰਲ ਇੱਕ ਇੱਕੋ ਥਾਂ ਦੇ ਲੰਗਰ ਆ ਸਾਡਾ।
एस वाई एल का जो मुद्दा है वो सियासत का मुद्दा है।
एस वाई एल का भी बहुत सियासत पर ही फेंक दिया हम लोगों ने। और देखो, इन लोगों का खाना हम खाते हैं, इनका वो हमारा खाते हैं। हमसे कोई भी एक दूसरे के परे नहीं है और हम ना रह भी नहीं सकेंगे। अब ये हालात पैदा कर दिए मोदी ने, एक दूसरे के बिना हम पैदा रहेंगे भी नहीं। ठीक है जी। बाकी बात रह गई जो ये काले कानून की है, वो रात तो इसको करना ही पड़ेगा, नहीं करेगा कोई बात। देखो, इधर लोगों ने अपने घर बना लिए और पीछे जाके देखो, दो किलोमीटर देखो कितनी बड़ी शेड बन गई है उधर।
ਇਹ ਕਿੱਦਾਂ ਜ- ਤੁਹਾਡੇ ਇਹ ਜਿਹੜਾ ਵੌਲੀਬਾਲ ਦਾ ਤੁਹਾਡਾ ਆਈਡੀਆ ਹੈਗਾ, ਕਿੰਨੇ ਦਿਨ ਹੋ ਗਏ ਤੁਹਾਨੂੰ ਇਹਨੂੰ ਇਦਾਂ ਕਰਦਿਆਂ ਨੂੰ ਤੇ ਕਿੱਦਾਂ ਹੈ ਤੁਹਾਡੇ ਦਿਮਾਗ 'ਚ ਆਇਆ?
ਇਹ ਇਦਾਂ ਹੈ ਜੀ, ਜਿਹੜੇ ਇਸ ਗਵਰਨਮੈਂਟ ਨੇ ਘੋਸ਼ਿਤ ਕੀਤੇ, ਬਹੁਤ ਨਸ਼ੇੜੀ ਆ ਬੰਦੇ। ਪੰਜਾਬ ਦੇ ਵਿੱਚ ਤਾਂ ਨਸ਼ਾ ਹੀ ਰਹਿ ਗਿਆ, ਚਿੱਟਾ ਹੀ ਆ, ਸਭ ਕੁਝ ਆ। ਦੇਖੇ ਕਿਹੜਾ ਮੁੰਡਾ ਅਮਲੀ ਕਿਹੜਾ, ਦੱਸ ਦੱਸੋ ਮੈਨੂੰ। ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਪਤਾ ਹੋਊਗਾ ਕਿਹੜਾ ਮੁੰਡਾ ਬਈ ਕੌਣ ਆ ਨਸ਼ੇੜੀ, ਤੁਹਾਨੂੰ ਕਿਹੜਾ ਮੁੰਡਾ ਲੱਗਦਾ ਆ? ਇਹ ਤਾਂ ਮੋਦੀ ਨੂੰ ਵੀ ਦੀਂਹਦਾ ਆ। ਪਰ ਇਹਨਾਂ ਨੇ ਬਹੁਤ ਬਦਨਾਮ ਕੀਤਾ ਹੈ ਸਾਡਾ ਪੰਜਾਬ, ਪਰ ਹੁਣ ਇਹਨਾਂ ਸਾਹਮਣੇ ਆ ਗਿਆ ਸਭ ਕੁਝ। ਪਰ ਇਹ ਬਹੁਤ ਵਧੀਆ ਮੁੱਦਾ ਇਹਨਾਂ ਨੇ ਚੱਕਿਆ ਆ, ਜਿਹੜਾ ਹੁਣ ਸਾਨੂੰ ਇਕੱਠੇ ਕੀਤਾ ਆ।
ਇਸ ਖੇਡ ਦੇ ਨਾਲ-ਨਾਲ ਇੱਥੇ ਪਹੁੰਚਿਆ ਹਰ ਨੌਜਵਾਨ ਹਰ ਇੱਕ ਸਿਆਸੀ ਚਾਲ ਨੂੰ ਵੀ ਸਮਝ ਰੱਖਦਾ ਹੈ।
जो हिस्ट्री है ना, अपने आप को रिपीट कर रही है। पहले गुरु तेग बहादुर ने हिंद की चादर के लिए बलिदान दिया, तो आज सोलह तारीख को बाबा राम सिंह जी ने शहीदी दी अपनी किसान के किसानों के लिए। आप ये लगाओ, आप जैसे जलियांवाला बाग का माहौल था, आगे बैरिकेटिंग है, जो आज मोदी सरकार जनरल डायर जिस हिसाब से जनरल डायर ने कहा था उस हिसाब से आज लाठी चार्ज या गोली चलाती है, तो इसी कौम में से ही, इन्हीं लोगों में से कोई भगत सिंह भी बनेगा, कोई उधम सिंह भी बनेगा। इन ये सरकार भुलेखे में ना रहे। ये जो हक मांगना जानते हैं, ये काटना भी जानते हैं, ये खोदना भी जानते हैं, दाबना भी जानते हैं। ये भुलेखे में नहीं। पर इस मोदी सरकार को एक तो मैं धन्यवाद दिल से देना चाहूंगा भाई, जो इस इन्होंने एक का है ना, आने वाले सौ सालों तक हमारा एक का इतना कर दिया भाई, हमको कुछ करने की जरूरत नहीं है। पंजाब हरियाणा का भाईचारा आपने देखोगे, अब एस वाई एल का मुद्दा दोबारा उठाया। ये मुद्दा नहीं है, ये मुद्दा बनाया गया है।